ਹਾਂਜੀ, ਤੁਸੀਂ ਵੇਖ ਰਹੇ ਹੋ Fikarmand_media ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ NGO। ਤੇ ਅੱਜ ਬਾਈ ਅਸੀਂ ਪਹੁੰਚੇ ਸੀ ਨਿਹਾਲ ਸਿੰਘ ਵਾਲਾ ਵਿਖੇ, ਤੇ ਨਿਹਾਲ ਸਿੰਘ ਵਾਲਾ ਵਿਖੇ ਨਾ ਇੱਕ ਰੋਟੀ ਦੀ 13 ਰੁਪਏ ਦੀ ਥਾਲੀ ਦੀ ਪਲੇਟ ਦਾ ਲੰਗਰ ਲੱਗਿਆ ਹੋਇਆ ਤੇ ਬਾਈ ਨਾਲ ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਹਾਂਜੀ, ਕੀ ਨਾਮ ਆ ਜੀ?
ਬਲਜਿੰਦਰ ਸਿੰਘ ਹੈ ਜੀ।
ਤੇ ਪਿੰਡ ਕਿਹੜਾ ਜੀ?
ਲੋਕਲ ਹੀ ਹੈ ਲੋਕਲ ਹੀ ਹੈ ਜੀ।
ਹਾਂਜੀ, ਅੱਛਾ ਭਰਾ, ਜਿਹੜਾ ਤੁਸੀਂ ਆਹ ਲੰਗਰ ਲਾਇਆ ਹਨਾ 13 ਰੁਪਏ ਦੀ ਥਾਲੀ ਦਾ, ਇਹਦੇ ਪ੍ਰਤੀ ਜਾਣਕਾਰੀ ਦਿਓ, ਕਿਵੇਂ ਤੁਹਾਡੇ ਮਨ ਦੇ ਵਿੱਚ ਫੁਰਨਾ ਪਿਆ, ਕੀ ਗੱਲਬਾਤ ਆ ਇਹ?
ਹਾਂਜੀ ਹਾਂਜੀ, ਇਹ ਅਸੀਂ ਵੀਰ ਜੀ ਗੁਰਪੁਰਬ ਤੇ ਨਾ ਲੰਗਰ ਲਾਇਆ ਸੀਗਾ।
ਹਾਂਜੀ।
ਅਸੀਂ ਨਾ ਜੀ ਗੁਰਪੁਰਬ ਤੇ ਲੰਗਰ ਲਾਇਆ ਸੀਗਾ।
ਹਾਂਜੀ।
13 ਰੁਪਏ ਥਾਲੀ।
ਹਾਂਜੀ।
ਗੁਰੂ ਨਾਨਕ ਦੇਵ ਜੀ ਦੀ ਤੁਹਾਨੂੰ ਪਤਾ ਵੀ ਉਹਨਾਂ ਦੇ ਬਚਨਾਂ ਦੇ ਹਿਸਾਬ ਨਾਲ ਹੀ ਇਹ ਲੰਗਰ ਲਾਇਆ ਸੀਗਾ।
ਹਾਂਜੀ।
ਵੀ 13 ਰੁਪਏ ਦੀ ਥਾਲੀ, ਮਨ 'ਚ ਖਿਆਲ ਆਇਆ ਵੀ 13 ਰੁਪਏ ਥਾਲੀ ਲਾਉਣੀ ਆ।
ਹਾਂਜੀ।
ਉਦੋਂ ਹੀ ਉਹ ਵੀਡੀਓ ਚੱਲ ਰਹੀ ਸੀ ਇੱਕ ਬੱਚੇ ਦੀ, ਸਕੂਲ ਦੇ ਵਿੱਚ ਸੀ ਜਿਹੜਾ।
ਅੱਛਾ ਜੀ।
ਉਹ ਬੱਚਾ ਕਹਿ ਰਿਹਾ ਸੀਗਾ ਕਿ ਸਾਡੇ ਘਰ ਆਟਾ ਨਹੀਂ ਸੀਗਾ ਤੇ ਮੈਂ ਅੱਜ ਭੁੱਖਾ ਆਇਆ ਆਪਣੇ ਘਰੋਂ।
ਹਾਂ, ਉਹ ਵਾਇਰਲ ਹੋਈ ਸੀ। ਹਾਂ,
ਵਾਇਰਲ ਹੋਈ ਸੀ ਬਹੁਤ। ਮੈਂ ਉਹ ਵੀਡੀਓ ਵੇਖੀ ਜਦੋਂ ਅਸੀਂ ਪਰਿਵਾਰ ਸਮੇਤ ਸ਼ਾਮ ਨੂੰ ਘਰੇ ਬੈਠੇ ਤੇ ਘਰੇ ਵੀਡੀਓ ਦੇਖੀ, ਤੇ ਅਸੀਂ ਵੀ ਇਹ ਸੋਚਿਆ ਯਾਰ ਗੱਲ ਸਹੀ ਹੈ, ਵਾਹਿਗੁਰੂ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ ਹੈ ਤੇ ਕਈ ਇਹੋ ਜਿਹੇ ਹੈਗੇ ਆ ਪਰਿਵਾਰ ਜਿਹੜੇ ਯਾਰ ਵਾਕਈ ਭੁੱਖੇ ਆ, ਤੇ ਕਿਉਂ ਨਾ ਆਪਾਂ ਵੀ ਇਹ ਚੀਜ਼ ਐ ਕਰੀਏ ਵੀ ਹਰ ਮਹੀਨੇ ਨਾਲੇ ਸੇਵਾ, ਨਾਲੇ ਪੁੰਨ, ਨਾਲੇ ਫਲੀਆਂ। ਨਾ ਤਾਂ ਹੰਕਾਰ ਆਵੇ ਵੀ ਅਸੀਂ ਲੰਗਰ ਲਾਇਆ, ਤੇ ਨਾ ਹੀ ਸਾਨੂੰ ਇਹ ਹੋਵੇ ਵੀ ਅਸੀਂ ਮਤਲਬ ਆਪ ਵੱਲੋਂ ਕੁਝ ਵੀ ਕਰ ਰਹੇ ਆ ਵੀ ਅਸੀਂ ਫ੍ਰੀ ਕਰ ਰਹੇ ਆ।
ਹਾਂਜੀ।
ਠੀਕ ਹੈ, ਅਸੀਂ ਇਸ ਕਰਕੇ ਇਹ ਸੋਚਿਆ ਵੀ ਚੱਲ ਯਾਰ 13 ਰੁਪਏ ਥਾਲੀ ਰੋਟੀ ਕਰਕੇ ਲਾ ਦਿੰਦੇ ਆ ਕਿ ਜਿਹੜਾ ਹਰ ਵੀ ਗਰੀਬ ਅਮੀਰ ਖਾ ਸਕੇ। ਇਹ 13 ਰੁਪਏ ਸਿਰਫ ਨਾਂ ਦਿੱਤਾ ਹੈ, ਇਹਦੇ ਵਿੱਚ ਕਿਸੇ ਕੋਲੇ ਵੀ 13 ਪੈਸੇ ਹੈਗੇ ਆ ਤਾਂ ਵੀ ਰੋਟੀ ਖਾ ਜਾਵੇ, ਜੇ ਕਿਸੇ ਕੋਲੇ ਹੈ ਨਹੀਂ ਤਾਂ ਵੀ ਖਾ ਜਾਵੇ। ਇਹ ਬਸ ਇਹ ਉਹ ਆਪਦੀ ਇੱਛਾ ਆਈ ਕਿਸੇ ਦੀ।
ਭਾਵੇਂ ਜ਼ਿਆਦਾ ਵੀ ਦੇ ਜੇ, ਸੇਵਾ ਜਾਣੀ ਕਿ 13 ਤਰੀਕ।
ਹਾਂਜੀ, ਇਹ 13 ਤਰੀਕ ਨੂੰ ਸੇਵਾ, ਹਰ ਮਹੀਨੇ ਦੀ 13 ਤਰੀਕ ਨੂੰ ਸੇਵਾ ਹੁੰਦੀ ਹੈ, ਇਹ 13 ਰੁਪਏ ਦੀ ਥਾਲੀ।
ਤੇ ਇਸ ਤੋਂ ਇਲਾਵਾ ਦੂਸਰੇ ਦਿਨ ਹੈਗੇ, ਉਸ ਦਿਨ ਕੀ ਚੱਲਦਾ ਆਪਣਾ ਜੀ?
ਇਹ ਫਿਰ ਅਲੱਗ-ਅਲੱਗ ਦਿਨਾਂ ਦੇ ਹਿਸਾਬ ਨਾਲ ਜੀ, ਸਾਡੀ ਜਿਹੜੀ ਦਾਲ ਸਬਜ਼ੀ ਹੈ ਨਿੱਤ ਦੀ ਚੇਂਜ ਆ, ਨਿੱਤ ਨਵੀਂ ਹੁੰਦੀ ਆ।
ਜਿਵੇਂ ਆਹ ਦੇਸੀ ਤੜਕਾ।
ਜਿਵੇਂ ਜੋ ਕੁਛ ਲਿਖਿਆ, ਹਾਂਜੀ।
ਹਾਂ।
ਇਹ ਸਾਰਾ ਕੁਛ ਹੀ ਮਤਲਬ ਇਸੇ ਤਰ੍ਹਾਂ ਦਾ ਮਸਾਲਿਆਂ ਤੋਂ ਰਹਿਤ ਸਮਾਨ ਆ ਸਾਡੇ ਕੋਲ।
ਠੀਕ ਹੈ ਜੀ।
ਤੇ ਮਸਾਲਿਆਂ ਤੋਂ ਰਹਿਤ ਆ।
ਹਾਂਜੀ।
ਬਾਕੀ ਜਿੰਨਾ ਵੀ ਅਸੀਂ ਮਤਲਬ ਇਹ ਚੀਜ਼ ਬਣਾਉਂਦੇ ਆ, ਸਾਰੀ ਦੇਸੀ ਰਸੋਈ ਤਾਂ ਨਾਂ ਰੱਖਿਆ ਵੀ ਇਹ ਸਿਰਫ ਘਰ ਵਾਂਗੂ ਆ, ਜਿਵੇਂ ਦੇਸ ਘਰ 'ਚ ਬੈਠ ਕੇ ਰੋਟੀ ਖਾ ਰਹੇ ਹੋ, ਤੁਹਾਨੂੰ ਉਹੀ ਸਵਾਦ ਆਊਗਾ ਇਹਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਅੱਛਾ, ਇਸ ਤੋਂ ਇਲਾਵਾ ਹੋਰ ਵੀ ਕੋਈ ਕਾਰੋਬਾਰ ਚੱਲ ਰਿਹਾ ਆਪਣਾ?
ਨਹੀਂ ਜੀ, ਬਿਲਕੁਲ ਨਹੀਂ।
ਕਿੰਨੇ ਚਿਰ ਤੋਂ ਰੇਹੜੀ ਲੱਗ ਰਹੀ ਤੁਹਾਡੀ ਇਹ?
ਇਹ ਘੱਟ ਤੋਂ ਘੱਟ 1 ਸਾਲ ਤੋਂ ਲੱਗ ਰਹੀ ਹੈ।
ਉਸ ਤੋਂ ਪਹਿਲਾਂ ਕੀ ਕਰਦੇ ਸੀ?
ਉਸ ਤੋਂ ਪਹਿਲਾਂ ਮੈਂ ਬਾਹਰ ਸੀਗਾ ਜੀ ਦੁਬਈ ਦੇ ਵਿੱਚ।
ਹਾਂਜੀ।
ਮੈਂ 13 ਸਾਲ ਬਾਹਰ ਲਾ ਕੇ ਆਇਆ ਦੁਬਈ ਦੇ ਵਿੱਚ।
ਜੀ।
ਹੁਣ ਬੇਟੀ ਵੀ ਬਾਹਰ ਆ ਦੁਬਈ ਦੇ ਵਿੱਚ, ਇਹ ਬੇਟਾ ਮੇਰਾ ਜੀ, ਇਹ ਵੀ ਬਾਹਰ ਜਾ ਕੇ ਆਇਆ, ਵਾਈਫ ਵੀ ਬਾਹਰ ਆ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬੜੀ ਅਪਾਰ ਕਿਰਪਾ ਜੀ, ਬਹੁਤ ਦਿੱਤਾ ਉਹਨੇ। ਕਿਉਂਕਿ ਬੰਦਾ ਕਦੇ ਵੀ ਨੀਤ ਤਾਂ ਭਰਦੀ ਨਹੀਂ, ਜਿਹਦੇ ਬੰਦੇ ਦੀ ਨੀਤ ਭਰ ਗਈ ਨਾ, ਸਮਝ ਲਓ ਢਿੱਡ ਤਾਂ ਆਪ ਹੀ ਭਰ ਜਾਂਦਾ।
ਜੀ।
ਕਿਉਂਕਿ ਕਈ ਰੱਜੇ ਵੀ ਭੁੱਖੇ ਆ ਤੇ ਕਈ ਭੁੱਖੇ ਵੀ ਰੱਜੇ ਹੋਏ ਆ। ਪ੍ਰਮਾਤਮਾ ਦੀ ਮਿਹਰ ਨਾਲ ਸਾਨੂੰ ਬਹੁਤ ਕੁਝ ਦਿੱਤਾ, ਦੇ ਵੀ ਬਹੁਤ ਰਿਹਾ। ਜਿੱਦੇ ਅਸੀਂ 13 ਰੁਪਏ ਥਾਲੀ ਰੋਟੀ ਲਾਉਂਦੇ ਆ ਨਾ, ਉਹਦੇ ਸਾਡੀ ਆਮ ਸੇਲ ਨਾਲੋਂ ਸਾਨੂੰ ਜ਼ਿਆਦਾ 1700-1800 ਰੁਪਈਆ ਸਾਨੂੰ ਜ਼ਿਆਦਾ ਨਿਕਲਦਾ।
ਜੀ।
ਹਰ ਵਾਰੀ, ਇਕੱਲਾ ਸਿਰਫ ਉਸ ਦਿਨ, ਇਸ ਦਿਨ ਤੇ 13 ਤਰੀਕ ਨੂੰ। ਅਸੀਂ ਬਹੁਤ ਵਾਹਿਗੁਰੂ ਦਾ ਧੰਨਵਾਦ ਕਰਦੇ ਹਾਂ। ਪਰਿਵਾਰ ਦੇ ਵਿੱਚ ਬਹੁਤ ਪ੍ਰੇਮ ਪਿਆਰ ਆ, ਥਵਾਕ ਆ, ਤੇ ਅਸੀਂ ਆਪਦੇ ਥਵਾਕ ਨਾਲ ਹੀ ਜੋ ਕੁਛ ਵੀ ਆ ਸੇਵਾ ਹੈ ਚੱਲਦੀ ਹੈ। ਹਰ ਮਹੀਨੇ 13 ਤਰੀਕ ਨੂੰ 13 ਰੁਪਏ ਰੋਟੀ ਥਾਲੀ ਲਾਉਂਦੇ ਆ। ਜੋ ਵੀ ਇੱਥੇ ਆ ਕੇ ਬਹੁਤ ਸੰਗਤਾਂ ਆਉਂਦੀਆਂ।
ਇਹ ਜਿਹੜੀ ਜਗ੍ਹਾ ਹੈ, ਇਹਦੇ ਬਾਰੇ ਜਾਣਕਾਰੀ ਦੇ ਦਿਓ, ਇੱਕ ਆਪਣਾ ਮੋਬਾਈਲ ਨੰਬਰ ਦੇ ਦਿਓ।
ਇਹ ਆਪਣਾ ਹੀ ਜਿਹੜੀ ਜਗ੍ਹਾ ਹੈ, ਕਚਹਿਰੀ ਦਾ ਮੇਨ ਐਂਟਰੀ ਗੇਟ ਆ, ਥਾਣੇ ਦੇ ਬਿਲਕੁਲ ਸਾਹਮਣੇ।
ਨਿਹਾਲ ਸਿੰਘ ਵਾਲਾ।
ਹਾਂਜੀ, ਨਿਹਾਲ ਸਿੰਘ ਵਾਲੇ ਦੇ ਵਿੱਚ ਦੇਸੀ ਤੜਕਾ ਆਪਣੀ ਦੁਕਾਨ ਦਾ ਨਾਂ ਹੈ।
ਹਾਂਜੀ।
ਜਦੋਂ ਵੀ ਮਰਜ਼ੀ ਆਓ ਜੀ, ਦੇਸੀ ਤੜਕਾ ਦੁਕਾਨ ਆ। ਅੱਗੇ ਪਿੱਛੇ ਜਿਹੜਾ ਵੀ ਆਪਣੀ ਪਲੇਟ ਦਾ ਰੇਟ ਚੱਲਦਾ, 60 ਰੁਪਏ ਥਾਲੀ ਰੋਟੀ ਆ ਜੀ। 60 ਰੁਪਏ ਥਾਲੀ ਦੇ ਵਿੱਚ ਹੀ ਦੋ ਪਰੌਂਠੇ ਹੁੰਦੇ ਆ, ਜੇ ਪਰੌਂਠੇ ਖਾਣੇ ਆ ਤਾਂ, ਜੇ ਰੋਟੀ ਖਾਣੀ ਆ ਤਾਂ ਪੰਜ ਫੁਲਕੇ ਹੁੰਦੇ ਆ। ਇਹ ਜਦੋਂ ਵੀ ਮਰਜ਼ੀ ਆ ਸਕਦੇ। ਬਾਕੀ ਜਿਵੇਂ ਵੀ ਅਲੱਗ-ਅਲੱਗ ਆ, ਬੁੱਧਵਾਰ ਨੂੰ ਕੜ੍ਹੀ ਚੌਲ ਆ ਤੇ ਸ਼ੁੱਕਰਵਾਰ ਨੂੰ ਵੈਜ ਬਿਰਿਆਨੀ ਆ ਜੀ। ਫਿਰ ਉਸ ਤੋਂ ਬਾਅਦ ਜਿਵੇਂ ਵੀ ਸਿੰਪਲ ਖਾਣਾ ਚੱਲਦਾ ਜੋ ਵੀ ਆ, ਸ਼ਨੀਵਾਰ ਨੂੰ ਰਾਜਮਾ ਚੌਲ।
ਹਾਂਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖਾਲਸਾ ਜੀ, ਕਿਹੜਾ ਪਿੰਡ ਹੈ ਜੀ?
ਆਪਣਾ ਝੰਡੇਆਣਾ ਜੀ।
ਝੰਡੇਆਣਾ। ਅੱਛਾ, ਜਿਹੜਾ 13 ਰੁਪਏ ਦੀ ਇੱਕ ਲੰਗਰ ਲੱਗਿਆ, ਭਰਾ ਨੇ ਲਾਇਆ, ਇਹਦੇ ਬਾਰੇ ਜਾਣਕਾਰੀ ਦਿਓ, ਕੀ ਕਹੋਗੇ ਇਹਦੇ ਬਾਰੇ?
ਬਹੁਤ ਵਧੀਆ ਉਪਰਾਲਾ ਵੀਰ ਦਾ ਜੀ, ਬਹੁਤ ਧੰਨਵਾਦ ਇਹਨਾਂ ਦਾ ਜਿਹੜਾ ਇੰਨਾ ਕਰ ਰਹੇ ਆ। ਇਹ ਉਹੀ ਕਿ ਗਰੀਬ ਗੁਰਬਾ ਕਈ ਵਾਰੀ ਨਹੀਂ ਪ੍ਰਸ਼ਾਦਾ, ਕਈ ਵਾਰੀ ਨਹੀਂ ਪਹੁੰਚਦੇ, ਉਹ ਵੀ ਆਣ ਕੇ।
ਤੁਸੀਂ ਅੱਜ ਪਹਿਲੀ ਵਾਰ ਆਏ ਕਿ ਅੱਗੇ ਵੀ ਆਏ?
ਅਸੀਂ ਪਹਿਲੀ ਵਾਰੀ ਆਏ।
ਪਹਿਲੀ ਵਾਰੀ, ਬਹੁਤ ਵਧੀਆ ਲੱਗ ਰਿਹਾ।
ਬਹੁਤ ਵਧੀਆ ਲੱਗ ਰਿਹਾ।
ਇਦਾਂ ਦੀਆਂ ਲੰਗਰ ਰਸੋਈ ਜਿਹੜੀ ਲੱਗਣੀ ਚਾਹੀਦੀ ਹੈ।
ਹਾਂਜੀ, ਹਾਂਜੀ।
ਹਾਂ ਬਾਈ ਜੀ, ਤੁਸੀਂ ਕਹੋਗੇ ਜੀ, ਜਿਹੜਾ ਲੰਗਰ ਲੱਗਿਆ 13 ਰੁਪਏ ਥਾਲੀ ਵਾਲਾ, ਇਹਦੇ ਬਾਰੇ ਕੀ ਕਹੋਗੇ?
ਬਹੁਤ ਵਧੀਆ ਹੈ ਜੀ, ਸੇਵਾ ਕਰਨਾ ਬਹੁਤ ਵਧੀਆ ਚੀਜ਼ ਹੈ ਜੀ।
ਠੀਕ ਹੈ।